جیہڑی اے، اک ਸਾਡੀ ہور ਭੈਣ اے، اوہ ਦਿੱਲੀ، اونج ਤੇ ਅੰਗਰੇਜ਼ੀ ਦੀ ਪ੍ਰੋਫੈਸਰ ਸੀ، ਪਰ اوہ ਵੀ ਲੇਖਿਕਾ ਸੀ۔ ਮੈਂ ਬਹੁਤੀ ਪੜ੍ਹਾਈ جیہڑی اے ਯੂਰਪ ਵਿੱਚ ਕੀਤੀ اے۔
ہاں جی۔
ਮੇਰਾ ਮਜ਼ਮੂਨ ਸੀ ਲੋਕ ਕਲਾ جیہڑی ਹੁੰਦੀਆਂ ਨੇ, ਉਹਦਾ ਤੁਲਨਾਤਮਕ ਅਧਿਐਨ।
ہاں جی۔ ਹੁੰਦੇ ਆ ਕੋਮਲ, ਜਿਹੜੇ ਕਵੀ ਅਸਲੀ ਕਵੀ ਹੁੰਦੇ ਆ, ਸਾਡੇ ਵਰਗੇ ਨਹੀਂ, ਜਿਹੜੇ ਦਿਮਾਗ ਦੇ ਜ਼ੋਰ ਨਾਲ ਲਿਖਦੇ ਆ, ਜਿਹੜੇ ਦਿਲ ਦੇ ਜ਼ੋਰ ਨਾਲ ਲਿਖਦੇ ਆ। ਬੋਰਡ, ਉਹ ਵੀ ਤੁਹਾਨੂੰ ਸੁਣਾਉਣਾ। Nanaksingh ਨਾਵਲਿਸਟ, ਜਨਮ 4 ਜੁਲਾਈ 1897, ਚੱਕ ਹਮੀਦ, ਜ਼ਿਲ੍ਹਾ ਜੇਹਲਮ, ਪਾਕਿਸਤਾਨ। ਦੇਹਾਂਤ ਹੋਇਆ ਜੀ 28 ਦਸੰਬਰ 1971, preetnagar, ਜ਼ਿਲ੍ਹਾ ਅੰਮ੍ਰਿਤਸਰ ਵਿੱਚ। ਇਹ ਭਵਨ ਆ। ਆਹ ਹੁਣ ਕਿੰਨਾ ਖੂਬਸੂਰਤ ਆ ਤੇ ਇਹ ਉਦੋਂ ਕਿੰਨਾ ਖੂਬਸੂਰਤ ਹੋਊਗਾ ਜਦੋਂ ਬਣਿਆ ਹੋਣਾ ਵਾ। ਤੇ ਹੁਣ ਅੱਗੇ ਗੇੜਾ ਮਾਰ ਆਉਂਦੇ ਆ, ਜਿਹੜੀ jahangir ਦੀ ਹੈਗੀ ਆ ਬੰਦਰਗਾਹ ਜੀ ਆ। ਸਾਰੀਆਂ ਚੁੱਕ ਕੇ ਲੈ ਆਇਆ ਮੈਂ। ਇੱਕ ਦੋ ਕਾਪੀਆਂ ਵਿਖਾਵਾਂਗੇ ਤੇ ਸ਼ਾਇਦ ਮੈਨੂੰ ਜਿੱਥੇ ਛਪਦੀਆਂ ਮੈਂ ਉੱਥੇ ਹੀ ਵੇਖੂੰਗਾ। ਆਹ ਮੇਰੀ ਖੁਸ਼ੀ ਦੀ ਗੱਲ ਹੋਈ ਸੀ ਇੱਕ ਵਾਰੀ, ਜਦੋਂ ਪ੍ਰੀਤਲੜੀ ਦੇ ਫਰੰਟ ਪੇਜ ਤੇ, ਨਵੰਬਰ 2011 ਦੀ ਗੱਲ ਆ, ਪ੍ਰੀਤਲੜੀ ਦਾ ਮੈਗਜ਼ੀਨ ਆ, ਤੇ ਇਹਨਾਂ ਨਸ਼ਿਆਂ ਨੇ ਜ਼ਿੰਦਗੀ 'ਚ ਟੀਕਾ ਐਸਾ ਲਾਇਆ, ਕੋਈ ਗੱਭਰੂ ਨਹੀਂ ਦਿਸਦਾ ਨਰੋਇਆ, ਹੁਣ ਲੱਭਦਾ ਨਹੀਂ ਰਾਹ ਕੋਈ ਕਿਹੜੇ ਪਾਸੇ ਜਾਵੇ, ਇਹਨਾਂ ਨਸ਼ਿਆਂ ਨੇ ਬੂਹਾ ਐਸਾ ਢੋਇਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਵੀਡੀਓ 'ਚ ਸਵਾਗਤ ਆ ਨਵੀਂ ਵੀਡੀਓ 'ਚ। ਇਸ ਵਕਤ ਮੈਂ ਆ ਜੀ ਬਾਈਪਾਸ ਵੇਰਕੇ ਤੋਂ ਅੰਮ੍ਰਿਤਸਰ ਸਿੱਧੇ ਐਂਟਰ ਹੋਇਆ ਵਾਂ। ਜਿਹੜਾ ਆ ਵੇਰਕੇ ਤੋਂ ਆਉਂਦਾ ਨਾ ਰਸਤਾ, ਬਟਾਲੇ ਤੋਂ ਵੇਰਕਾ, ਵੇਰਕੇ ਤੋਂ ਅੰਮ੍ਰਿਤਸਰ ਨੂੰ ਐਂਟਰ ਹੁੰਦਾ ਸਿੱਧਾ ਹੀ ਸ਼ਹਿਰ ਦੇ ਅੰਦਰ। ਆਹ ਨਾਲ ਹੀ ਪੁਲ ਆ, ਪੁਲ ਮਿਸ ਕਰ ਦੇਣਾ, ਪੁਲ ਦੇ ਥੱਲੇ ਆ ਜਾਣਾ। ਮੈਨੂੰ ਹੁਣ 2.3 ਕਿਲੋਮੀਟਰ ਮੇਰੀ ਡੈਸਟੀਨੇਸ਼ਨ ਹੈ, 5 ਮਿੰਟ ਦਾ ਰਸਤਾ ਵਾ। ਮੈਂ ਜਾ ਰਿਹਾ preetnagar।
ਮੈਂ ਤੇ ਬਹੁਤ ਹੀ ਗਲਤ ਹੋ ਗਿਆ, ਹੱਦੋਂ ਵੱਧ ਗਲਤ ਹੋ ਗਿਆ। ਵੇਖੋ, 30 ਕਿਲੋਮੀਟਰ ਆ ਇੱਥੋਂ, 1 ਘੰਟੇ ਦਾ ਰਸਤਾ। ਮੇਰਾ ਤੇ ਟਾਈਮ ਬਰਬਾਦ ਹੋ ਗਿਆ। ਨੰਬਰ ਲਾਉਣ ਨਾਲ ਗੱਲ ਬਣਦੀ, ਨੰਬਰ ਲਾਉਣੇ ਚਾਹੀਦੇ ਆ। ਮੈਂ preetnagar ਲਿਖ ਲਿਆ, ਗਲਤ ਹੋ ਗਿਆ ਕੰਮ। ਤੇ ਜਾਣਾ ਹਮਲਾ ਕਦੀ ਬਣਦਾ ਹੀ ਨਹੀਂ।
Hours later.
ਵੇਖੋ, ਬੜਾ ਹੀ ਸਾਫ਼ ਤਲਾਬ, ਪੁਰਾਤਨ ਜਾਪਦਾ, ਪੁਰਾਤਨ ਹੀ ਆ। ਉਹ ਵੇਖੋ, ਆਹ ਵੀ ਜਿਹੜੀ ਬਣੀ ਆ ਨਾ ਬਰੀਕ ਇੱਟ ਆ, ਆਹ ਵੀ ਬਰੀਕ ਇੱਟ ਆ ਤੇ ਸੋਹਣਾ ਜਿਹੜਾ ਮਾਹੌਲ ਬਣਿਆ ਵਾ। ਫਿਲਹਾਲ ਇੱਥੇ ਮੈਂ ਲਾਇਆ ਆਪਣਾ। ਜੇ ਮੈਂ ਹੁਣ ਗੱਲ ਕਰਾਂ ਆਪਣੀ, ਮੈਂ ਲਿਖ ਲਿਆ preetnagar, ਉਹ ਮੈਨੂੰ ਲੈ ਗਿਆ ਗੁੱਝੇ ਮੁੱਝੇ ਐਵੇਂ ਗਲੀਆਂ 'ਚ, ਭੀੜੀਆਂ 'ਚ। ਮੈਂ ਲੋਕੇਸ਼ਨ ਕੋਆਰਡੀਨੇਟਰ ਮੈਨੂੰ ਪਤਾ ਸੀ, ਰਾਹ ਦੇ ਸੀਨ ਵੀ ਵੇਖੇ ਸੀ, ਸਾਰਾ ਮੈਨੂੰ ਜਾਣਕਾਰੀ ਸੀ, ਪਰ ਜਾਣਕਾਰੀ ਹੋਣ ਦੇ ਬਾਵਜੂਦ ਵੀ ਮੈਂ ਕੁਤਾਹੀ ਵਰਤ ਗਿਆ ਅਤੇ ਉਹਦੇ ਕਰਕੇ ਮੈਨੂੰ ਬੜਾ ਨੁਕਸਾਨ ਉਠਾਉਣਾ ਪਿਆ। ਹੁਣ ਸਾਹਮਣੇ ਬਿਲਡਿੰਗ ਆ, ਇਸ ਲਈ ਲੋਕੇਸ਼ਨ ਕੋਆਰਡੀਨੇਟਰ ਵਰਤੋ, ਨਾ ਕਿ ਲੋਕੇਸ਼ਨ ਲਿਖਿਆ ਵਰਬਲੀ ਲਿਖੋਗੇ ਨਾ ਟੈਕਸਟ ਤਾਂ ਉਹ ਗਲਤ ਵੀ ਹੋ ਜਾਂਦੀ ਜੇ, ਕਿਉਂਕਿ ਇੱਕ ਸ਼ਹਿਰ 'ਚ ਕਈ ਕਈ ਹੋ ਸਕਦੀਆਂ ਵਾ। ਆਹ ਇੱਥੋਂ ਐਂਟਰੀ ਆ, ਮੈਂ ਗੱਲਬਾਤ ਕਰਨਾ ਵਾ, ਆਪਣੀਆਂ ਪ੍ਰੀਤ ਲੜੀਆਂ ਮੈਂ ਕੱਢ ਲਈਆਂ, ਮੈਂ ਵਿਖਾਉਣਾ ਵੀ ਤੁਹਾਨੂੰ। ਆਹ ਵੀ ਵੇਖੋ ਬਰੀਕ ਇੱਟ ਆ, ਸਾਰੀਆਂ ਚੁੱਕ ਕੇ ਲੈ ਆਇਆ ਮੈਂ। ਇੱਕ ਦੋ ਕਾਪੀਆਂ ਵਿਖਾਵਾਂਗੇ ਤੇ ਸ਼ਾਇਦ ਮੈਨੂੰ ਜਿੱਥੇ ਛਪਦੀਆਂ ਮੈਂ ਉੱਥੇ ਹੀ ਵੇਖੂੰਗਾ। ਆਹ ਮੇਰੀ ਖੁਸ਼ੀ ਦੀ ਗੱਲ ਹੋਈ ਸੀ ਇੱਕ ਵਾਰੀ, ਜਦੋਂ ਪ੍ਰੀਤਲੜੀ ਦੇ ਫਰੰਟ ਪੇਜ 'ਤੇ, ਨਵੰਬਰ 2011 ਦੀ ਗੱਲ ਆ, ਪ੍ਰੀਤਲੜੀ ਦਾ ਮੈਗਜ਼ੀਨ ਆ, ਤੇ ਇਹਨਾਂ ਨਸ਼ਿਆਂ ਨੇ ਜ਼ਿੰਦਗੀ 'ਚ ਟੀਕਾ ਐਸਾ ਲਾਇਆ, ਕੋਈ ਗੱਭਰੂ ਨਹੀਂ ਦਿਸਦਾ ਨਰੋਇਆ, ਹੁਣ ਲੱਭਦਾ ਨਹੀਂ ਰਾਹ ਕੋਈ ਕਿਹੜੇ ਪਾਸੇ ਜਾਵੇ, ਇਹਨਾਂ ਨਸ਼ਿਆਂ ਨੇ ਬੂਹਾ ਐਸਾ ਢੋਇਆ। ਇਹ ਜਿਹੜਾ ਵਾ ਮੈਂ ਲਿਖਿਆ ਸੀ, ਫਰੰਟ ਪੇਜ 'ਤੇ ਆਇਆ ਸੀ ਮੇਰਾ ਛਪ ਕੇ। ਹੋਰ ਵੀ ਬਹੁਤ ਸਾਰੀਆਂ ਵੇਖੋ ਪ੍ਰੀਤ ਲੜੀਆਂ ਜਿਹੜੀਆਂ ਜਿਨ੍ਹਾਂ ਮੈਂ ਛਪ ਕੇ ਆਉਂਦਾ ਰਿਹਾ। ਆਹ ਸਾਰੀਆਂ ਮੈਂ ਸਾਂਭੀਆਂ ਵਾ। ਇਹ 2015 ਤੱਕ ਦੀਆਂ ਵਾ, ਬਾਅਦ 'ਚ ਤਾਂ ਮੈਂ ਲਿਖਿਆ ਹੀ ਨਹੀਂ। ਸਰਕਾਰੀ ਸਕੂਲਾਂ 'ਚ ਲੱਗੀਆਂ ਹੁੰਦੀਆਂ ਸੀ ਮਹੀਨੇ ਦੀਆਂ, ਹਰ ਸਕੂਲ 'ਚ ਇਹ ਪਹੁੰਚਦੀ ਹੁੰਦੀ ਸੀ ਲਾਇਬ੍ਰੇਰੀ ਵਿੱਚ। ਆਹ ਹੁਣ ਭਵਨ ਆ ਤੇ ਇੱਥੇ ਜਾ ਕੇ ਮੈਂ ਥੋੜ੍ਹਾ ਜਿਹਾ ਵੇਖਣਾ ਤੇ ਇੱਧਰ ਨੂੰ ਗਾਂਹ ਨੂੰ ਜਾ ਕੇ ਫਿਰ ਹੋਰ ਵੀ ਕਰਨੇ ਆ ਝਾਤ। ਲਓ, ਆਇਆ ਤੇ ਮੈਂ ਬੜੇ ਤੇਜ਼ ਸੀ, ਪਰ ਇੱਥੇ ਨਾ ਵੱਜਾ ਜਿੰਦਰਾ। ਟਰੈਕਟਰ ਬਾਹਰ ਲੱਗਾ ਵਾ ਤੇ ਅੰਦਰੋਂ ਤੇ ਨਹੀਂ ਵਿਖਾਇਆ ਜਾਣਾ। ਕੁਝ ਹੋ ਸਕਿਆ ਤੇ ਮੈਂ ਕਲਿੱਪ ਸਾਂਝਾ ਕਰਾਂਗਾ ਕਿਸ ਤਰੀਕੇ ਨਾਲ। ਤੇ ਇਹ ਭਵਨ ਆ।
ਆਹ ਹੁਣ ਕਿੰਨਾ ਖੂਬਸੂਰਤ ਆ ਤੇ ਇਹ ਉਦੋਂ ਕਿੰਨਾ ਖੂਬਸੂਰਤ ਹੋਊਗਾ ਜਦੋਂ ਬਣਿਆ ਹੋਣਾ ਵਾ। ਤੇ ਹੁਣ ਅੱਗੇ ਗੇੜਾ ਮਾਰ ਆਉਂਦੇ ਆਂ, ਜਿਹੜੀ jahangir ਦੀ ਹੈਗੀ ਆ ਬੰਦਰਗਾਹ ਜੀ ਆ, ਤੇ ਫਿਰ ਵਾਪਸੀ ਤੇ ਫਿਰ ਵੇਖ ਲੈਂਦੇ ਆਂ ਜੇ ਖੁੱਲ੍ਹਾ ਹੋਊ ਤੇ। ਉਹ ਸਾਹਮਣੇ ਬਣਿਆ ਵਾ ਬਲਰਾਜ ਸਾਹਨੀ ਦਾ ਨਾਂ ਲਿਖਿਆ ਵਾ। ਉਹ ਅੱਛਾ, ਥੀਏਟਰ ਆ, ਥੀਏਟਰ, ਕਿਉਂਕਿ ਇਹ ਰੰਗਮੰਚ ਦੇ ਕਲਾਕਾਰ ਸੀ ਨਾ, ਇਹ ਥੀਏਟਰ ਆ। ਖੁੱਲ੍ਹਾ ਰੰਗਮੰਚ ਹੁੰਦਾ ਸੀ ਇਹ ਬਗੈਰ ਛੱਤ ਦੇ। ਆਹ ਜਿਹੜਾ ਨਾ ਸਾਰਾ ਏਰੀਆ, ਇਹ ਇੱਥੇ ਉਹ ਬਣੀਆਂ ਵਾ, ਪੌੜੀਆਂ ਬਣੀਆਂ ਵਾ। ਚਲੋ ਅੱਗੇ ਗੇੜਾ ਮਾਰ ਆਉਂਦੇ ਆਂ, ਫਿਰ ਆਣ ਕੇ ਵੇਖਦੇ ਆਂ। ਚਲੋ ਫਿਲਹਾਲ ਤਾਂ ਮੈਂ ਇੱਥੋਂ ਚੱਲਿਆ, ਅੱਗੋਂ ਹੋ ਕੇ ਤੇ ਫਿਰ ਆਉਂਦੇ ਆਉਂਦੇ ਵੇਖ ਲੈਂਦੇ ਆਂ, ਜੇ ਗੱਲ ਬਣ ਜੇ ਤੇ। ਨਹੀਂ ਬਣੂਗੀ ਫਿਰ ਕਿਸਮਤ ਆ। ਦੋ ਬੂਹੇ, ਦੋਵਾਂ ਨੂੰ ਜਿੰਦਰੇ ਵੱਜੇ ਆ। ਆਹ ਵੇਖੋ, ਆਹ ਘਰ ਪਿਆ ਵਾ, ਇਹਦੀ ਜਿਹੜੀ ਨੀਂਹ ਆ ਨਾ, ਨੀਂਹ ਥੱਲੇ ਉਹ ਇੱਟਾਂ ਉਹੀ ਆ। ਤੇ ਫਿਰ ਵੇਖਦੇ ਆਂ। ਇਹ preetnagar ਆ ਜੀ। ਉਦੋਂ ਪੰਜ ਸੱਤ ਘਰ ਵਸੇ ਸੀ ਉਦੋਂ, ਹੁਣ ਵਾਹਵਾ ਵਸੋਂ ਹੋ ਚੁੱਕੀ ਆ। ਅਜੇ ਤੇ ਇੱਕ jahangir ਦੀ ਬੰਦਰਗਾਹ ਜੀ ਹੈ, jahangir ਦੀ ਪੁਰਾਣੀ ਬਿਲਡਿੰਗ ਜੀ ਪੁਰਾਣੀ ਹੈ ਕੋਈ ਲਾਗੇ ਬੰਨੇ? ਇੱਧਰ ਜਾਂ ਇੱਧਰ ਆਹ ਰਾਹ, ਉਹ ਰਾਹ ਤੇ ਹੈਗਾ, ਇੱਧਰ ਹੈ ਕੁਛ ਇੱਧਰ? ਇਹਨਾਂ ਘਰਾਂ ਵਿੱਚ ਨਾ ਕੋਈ ਘਰ ਆ। ਗੁਰਬਖਸ਼ ਸਿੰਘ ਦੇ ਪਰਿਵਾਰ ਵਿੱਚੋਂ। ਆਹ ਜਿੰਨੇ ਘਰ ਆ ਨਾ ਸਾਰੇ ਕੁਦਰਤੀ ਵਾਤਾਵਰਨ ਵਾਲੇ ਘਰ ਆ। ਕੁਦਰਤੀ ਵਾਤਾਵਰਨ ਤੋਂ ਬਗੈਰ ਕੋਈ ਘਰ ਨਹੀਂ ਆ। ਸਾਬਤ ਕਰਦੇ ਆ ਵੀ ਸਾਹਿਤਕਾਰਾਂ ਨਾਲ ਕਨੈਕਟਡ ਹੋ ਸਕਦੇ ਆ। ਮਾਲਨੀ ਗੁਰਬਖਸ਼ ਸਿੰਘ, ਗੁਰਬਖਸ਼ ਸਿੰਘ ਲਿਖਿਆ ਵਾ, ਸ਼ਾਇਦ ਇਹ ਉਹਨਾਂ ਦੇ ਪਰਿਵਾਰਾਂ ਦੇ ਘਰ ਹੋਣਗੇ।
ਚਲੋ, ਇੱਥੇ ਤੇ ਮੁੱਕ ਗਿਆ ਲੱਗਦਾ, ਦੂਜਾ ਰਸਤਾ ਵੇਖਨੇ ਹੁਣ। ਹੁਣ ਦੂਜੇ ਰਸਤੇ 'ਚ ਜਾ ਕੇ ਗੱਲ ਕਰਨੇ ਆਂ। ਹੁਣ ਬਿਲਡਿੰਗ ਦਾ ਨਹੀਂ ਪਤਾ ਲੱਗਣ ਡਿਆ। ਮੈਂ ਇੱਕ ਵਾਰੀ ਫੇਰ ਪੱਕੀ ਸੜਕ ਚੜ੍ਹ ਗਿਆ। ਆਹ ਜਿੱਥੇ ਸਕੂਲ ਸੀ, ਉਹ ਅਗਲਾ ਰਾਹ ਜਿਹੜਾ ਮੁੜਦਾ ਨਾ, ਉਹ ਰਾਹ ਤੇ ਆ ਉਹ ਬਿਲਡਿੰਗ, ਉਹ ਦਿਖਣ ਡਈ ਆ। ਪੁਰਾਣੀਆਂ ਬਿਲਡਿੰਗਾਂ ਕਾਫੀ ਆ ਜੀ, ਪੁਰਾਣੀਆਂ ਬਿਲਡਿੰਗਾਂ ਥੋੜ੍ਹੀਆਂ ਨਹੀਂ ਆ। ਇਹ jahangir ਨੇ ਇੱਕ ਨਹੀਂ ਘਰ ਪਾਇਆ ਹੋਣਾ, ਇਹ ਤੇ ਕਈ ਕੁਝ ਪਾਇਆ ਹੋਣਾ। ਹੈ ਨਾ? ਰਾਜਾ ਸੀ ਰਾਜਾ। ਲਾਹੌਰ ਤੋਂ ਜਾਂਦਾ ਸੀ ਕਸ਼ਮੀਰ ਤੇ ਅੱਧੇ ਰੈਸਟ ਕਰਦਾ ਸੀ। ਉਹਨਾਂ ਰਾਹ 'ਚ ਰੈਸਟ ਗਾਹ ਹੀ ਪਾ ਲਏ ਹੁੰਦੇ ਸੀ ਵੱਡੇ ਵੱਡੇ। ਇੰਨਾ ਇੰਨਾ ਚਿਰ ਹੋ ਗਿਆ, ਵੇਖੋ ਅਜੇ ਤੱਕ ਬਿਲਡਿੰਗਾਂ ਹੈਗੀਆਂ ਵਾ, ਹੁੰਦੀਆਂ ਵਾ। ਤੇ ਜੇ ਚਿਰ ਨਾ ਹੋਵੇ, ਸਾਡੀਆਂ ਬਿਲਡਿੰਗਾਂ ਨੂੰ ਚਿਰ ਨਹੀਂ ਹੁੰਦਾ ਹੁੰਦਾ, ਤੇ ਲੋਕੀ ਰਹਿਣਾ ਬੰਦ ਕਰ ਦੇਣ ਤੇ ਖਤਮ ਹੋ ਜਾਂਦੀਆਂ। ਇੱਦਾਂ ਵਾੜ ਲਾਈ ਆ। ਆਹ ਵਾ ਜੀ jahangir ਦਾ।
ست شری اکال جی۔
ایتھے بتی بند ہوندی اے، پتا نہیں گھٹ بند ہوندی کہ کنک دی کٹائی لئی۔
ہاں جی۔
سردار گربخش ہوراں دا گھر اے۔
تے ایہہ آہ مگر تصویر جی؟
ایہہ اوہناں دے پتا جی، میرے پتا جی نیں تے ماتا جی نیں دونوں۔
ہاں جی، پتا جی تے ماتا جی۔ ٹھیک اے جی۔ لو جی، میں بیٹھا واں تے کردے آں گل بات تھوڑی جیہی۔ گربخش سنگھ، جیہڑی تہانوں یادگار آ یا جنہاں تہانوں موڑیا وی تسیں وی لکھنا وا، کوئی ایہو جیہی کوئی گل سانجھی کر۔
اوہ موڑن دی گل نہیں، یا اوہناں نے کسے نے کہیا نہیں۔
ہاں جی۔
دیکھو، گل انج اے کہ کئی واری لہو چ ہوندا اے تہاڈے۔
ہاں جی، ہاں جی، ہاں جی، ہاں جی۔
سو میرے وڈے بھرا ای سن، سردار نوتیج سنگھ، اوہ کہانی کار بڑے، جنہاں نوں ہن 100 سال وی ہوئے نیں۔
ہاں جی۔
اوہ سن۔ فیر ساڈی بھین سن، جیہڑی punjabi رنگ منچ دی سب توں پہلی ابھینیتری اے، جدوں کڑیاں نوں اجازت نہیں سی ہوندی۔
اک نا چھپی سی میگزین، اتے فوٹو چھپی ہوندی سی۔
ہاں۔
ناں بھل گیا مینوں۔
اُما گربخش سنگھ۔ سو اوہدے بعد اگلی بھین جیہڑی اے ساڈی، اوہ وی لیکھک سی، ارملا۔
ہاں جی۔ آنند۔ ہاں جی۔
اوہدے بعد جیہڑی اے اک ساڈی ہور بھین اے، اوہ دلی، اونج تے انگریزی دی پروفیسر سی، پر اوہ وی لیکھکا سی۔ میں بہتی پڑھائی جیہڑی اے یورپ وچ کیتی اے۔
ہاں جی۔
میرا مضمون سی لوک کلا جیہڑی ہوندی اے نا، اوہدا تلناتمک ادھین۔
ہاں جی۔
اوہ کیتی، پر میں اوہ نال لیکھک ساں۔ سو ساڈی چھوٹی، میرے توں چھوٹی بھین سی جیہڑی پوری ہو گئی، اوہ دکھنی امریکہ چ وینیزویلا ملک اے، اوہدے چ فرانسیسی چ انگریزی، اوہناں دی سپینی زبان اے اوس ملک دی، اوہدے وچ انگریزی پڑھاندی ہوندی سی۔
اچھا جی۔
سو سارے ساڈے جیہڑے نیں اوہ۔
تے آہ تھوڑا جیہا preetnagar بارے دسو، preetnagar کدوں؟
preetnagar انج اے جی کہ ایہہ سن پہلاں ایہہ جیہڑی سارا preetnagar سی، کدی jahangir دی آرامگاਹ ہوندی سی۔ ایہہ جیہڑا تسیں تلاء لنگھ کے آئے ہو، ایہہ jahangir دے ویلے دا۔
ہاں جی، ہاں جی۔
سو اوہدے بعد jahangir مر گیا، اوہدا پربندھک سی جیہڑا، اوہنے اپنے ناں لوا لئی۔ سو 1900 37 ਚ ਅਸੀਂ اوہناں پربندھکاں کولوں زمین لئی سی تے 1938 دی 7 جون 1938 نوں preetnagar ਦਾ ਸਥਾਪਨਾ ਦਿਵਸ ਮੰਨਿਆ ਜਾਂਦਾ اے۔
اچھا جی۔
اودوں توں چلدا اے۔ ਲਾਹੌਰ ਸਾਡੇ ਨੇੜੇ ਸੀ، ਕਿਉਂਕਿ jahangir ਦੀ ਆਰਾਮਗਾਹ ਜਿਹੜੀ ਹੈ ਉਹ ਲਾਹੌਰ। ਸੋ ਫਿਰ ਪ੍ਰਫੁੱਲਤ، ਫਿਰ ਪਾਕਿਸਤਾਨ ਬਣ ਗਿਆ।
ਆਜ਼ਾਦੀ ਚ ਉਹ ਹੋ ਗਿਆ ਨਾ, ਵੰਡ ਛੇਤੀ ਹੋ ਗਈ।
ਵੰਡ ਹੋ ਗਈ। ਹਾਂ। ਵੰਡ ਚ ਪਹਿਲੀ ਵਾਰੀ, ਕਿਉਂਕਿ ਸਾਰਾ ਇਲਾਕਾ ਮੁਸਲਮਾਨਾਂ ਦਾ ਸੀ, jahangir
ਲਕੀਰ ਵੀ ਪੰਜਾਬ 'ਚ ਹੀ ਖਿੱਚੀ ਗਈ ਨਾ।
ਹਾਂ, ਸੋ ਉਦੋਂ preetnagar ਜਿਹੜਾ 15 ਅਗਸਤ ਨੂੰ ਕਾਗਜ਼ਾਂ 'ਚ ਨਹੀਂ, ਉਂਝ ਜ਼ਬਾਨੀ ਜ਼ਬਾਨੀ ਪਾਕਿਸਤਾਨ ਚਲਾ ਗਿਆ ਸੀ, ਪਰ 18 ਅਗਸਤ ਨੂੰ ਹਿੰਦੁਸਤਾਨ ਆ ਗਿਆ, ਕਿਉਂਕਿ ਰਾਵੀ ਇਸੇ ਤਰ੍ਹਾਂ ਹੀ ਗੁਰਦਾਸਪੁਰ ਜਾਂਦਾ ਸੀ ਤੁਹਾਡਾ। ਅੱਛਾ ਜੀ। ਇਸ ਤਰ੍ਹਾਂ ਹੀ ਫਿਰੋਜ਼ਪੁਰ ਜਾਣਾ ਸੀ, ਤੇ ਉਹਨਾਂ ਨੇ ਫਿਰ ਕੁਦਰਤੀ ਬਾਰਡਰ ਬਣਾਉਣੇ ਸ਼ੁਰੂ ਕਰਤੇ ਰਾਵੀ ਦਾ। ਸੋ ਫਿਰ ਅਸੀਂ ਇੱਥੇ, ਪਰ ਇਹਦੇ ਨਾਲ ਤਰਾਸਦੀ ਹੋਈ ਕਿ ਅਸੀਂ ਕਦੀ ਪੰਜਾਬ ਦੇ ਕੇਂਦਰ 'ਚ ਸਾਂ, ਹੁਣ ਗੁੱਟ 'ਚ ਲੱਗ ਗਏ। ਸੋ ਹੌਲੀ ਹੌਲੀ ਤਰੱਕੀ ਰੁਕ ਗਈ। ਪਹਿਲਾਂ ਹਾਲਾਤ ਬਦਲੇ।
ਤੇ ਉਹ ਲਾਗੇ ਮੈਂ ਵੇਖਿਆ ਭਵਨ ਦੇ ਲਾਗੇ ਇੱਕ ਸਮਾਧ ਬਣੀ ਹੈ ਨਾ, ਉਹ ਭਲਾ ਕਿਹਨਾਂ ਦੀ?
ਸਰਦਾਰ Nanaksingh ਹੋਰੀਂ ਜਿਹੜੇ ਨਾਵਲਿਸਟ ਸਨ।
ਅੱਛਾ, ਅੱਛਾ, ਅੱਛਾ ਜੀ। ਤੇ ਅੱਛਾ, ਉਹ ਜਿਹੜਾ ਰੰਗ ਮੰਚ ਤੇ ਬਣਿਆ ਥੀਏਟਰ। ਠੀਕ, ਠੀਕ, ਠੀਕ ਹੈ ਜੀ।
ਉਹ ਭਵਨ ਜਿਹੜਾ ਨਾ, ਉਹਦੇ ਚ ਰੰਗ ਮੰਚ ਹੈ। ਬਾਹਰ ਜਿਹੜੀ ਸਮਾਧ ਹੈ Nanaksingh ਦੀ ਹੈ। ਇਹ ਇੱਥੇ ਜਿਹੜਾ ਹੈ ਪਾਰਕ ਜਿਹੜਾ ਤੁਹਾਡੇ ਕੋਲ ਸਾਹਮਣੇ ਹੈ, ਸਰਦਾਰ ਗੁਰਬਖਸ਼ ਸਿੰਘ ਦੀ ਹੈ।
ਠੀਕ, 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 ਠੀਕ ਹੈ ਜੀ। ਚਲੋ ਠੀਕ ਹੈ ਜੀ, ਮਿਹਰਬਾਨੀ ਜੀ ਟਾਈਮ ਦੇਣ ਨੂੰ। ਤੇ
ਕਿਉਂਕਿ ਉੱਥੇ ਚੀਜ਼ਾਂ ਬੜੀਆਂ ਮਹਿੰਗੀਆਂ ਮਹਿੰਗੀਆਂ ਨੇ ਸਾਡੇ ਕੋਲ, ਤੇ ਗੁਆਚ ਜਾਣ, ਤੇ ਉਹ ਕਿਸੇ ਨੂੰ ਚਾਬੀ ਨਹੀਂ ਦਿੰਦਾ।
ਅੱਛਾ ਜੀ।
ਸਾਨੂੰ ਹੀ ਉਹਨੂੰ ਕਹਿਣਾ ਪੈਂਦਾ ਕਿ ਬਈ, ਸੋ ਇਤਵਾਰ ਵਾਲੇ ਦਿਨ ਤੇ ਉਹ ਨਹੀਂ ਖੋਲ੍ਹਦੇ।
ਅੱਛਾ, ਐਤਵਾਰ ਦਿਨ। ਉਹ ਮੈਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਐਤਵਾਰ, ਮੈਨੂੰ ਖਿਆਲ ਨਹੀਂ ਰਿਹਾ ਪੁੱਛਣ ਨੂੰ। ਨਹੀਂ, ਹਾਂ, ਕੋਈ ਨਹੀਂ, ਫਿਰ ਮੈਂ
ਅੱਜ ਤੇ ਉਂਝ ਵੀ ਜਿਹੜਾ ਉਹਨਾਂ ਦਾ ਵੱਡਾ ਦਿਨ ਹੈ।
ਹਾਂ, ਮੈਂ ਕੋਈ ਨਹੀਂ, ਕਿਸੇ ਦੂਜੇ ਦਿਨ ਵੀ ਆਵਾਂਗਾ ਨਾ ਅੰਮ੍ਰਿਤਸਰ, ਤੇ ਮੈਂ ਉੱਥੇ ਵੀ ਅੰਦਰੋਂ ਵਿਜ਼ਿਟ ਕਰ ਜਾਵਾਂਗਾ।
ਕਿਉਂਕਿ ਅੱਜ ਉਹਨਾਂ, ਤੁਹਾਨੂੰ ਪਤਾ, ਤੁਹਾਨੂੰ ਛੁੱਟੀ ਵੀ ਹੋਈ ਹੋਣੀ ਹੈ ਪਰਸੋਂ, ਇਸ ਤੇ ਉਹਦਾ ਈਸਟਰ ਸੰਡੇ।
ਹਾਂ, ਹਾਂ।
ਤੇ ਉਹ ਗਿਰਜੇ ਗੁਰਜੇ ਗਏ ਨੇ ਸਾਰੇ।
ਠੀਕ ਹੈ ਜੀ, ਚਲੋ ਚੰਗਾ ਲੱਗਾ ਜੀ, ਕਰੋ ਰੈਸਟ ਜੀ। ਹਾਂ, ਓਕੇ ਜੀ। ਆ ਜੀ ਸ.ਗੁਰਬਖਸ਼ ਸਿੰਘ ਪ੍ਰੀਤਲੜੀ ਜੀ ਤੇ ਇਹਨਾਂ ਦੇ ਮਾਤਾ ਜੀ, ਇਹ ਇਹਨਾਂ ਦੇ ਸਪੁੱਤਰ ਨੇ ਜੀ। ਇੱਧਰ ਵੀ ਲੱਗੀ ਤਸਵੀਰ ਲੱਗੀ ਆ, ਆਫਿਸ ਬਣਿਆ, ਕੁਝ ਕਿਤਾਬਾਂ।
ਲਿਖਣ ਮੇਜ਼ ਹੈ ਜੀ ਇਹ ਸਰਦਾਰ ਗੁਰਬਖਸ਼ ਸਿੰਘ ਦਾ।
ਹਾਂ ਜੀ।
ਚਲੋ ਠੀਕ ਹੈ ਜੀ।
ਇਹ ਹੁਣ ਉਹ ਜਿਹੜਾ ਤੁਸੀਂ ਸਾਹਮਣੇ ਪਾਰਕ ਹੈ, ਉਹ ਉਹਨਾਂ ਦੇ, ਤੇ ਇੱਥੇ ਉਹਨਾਂ ਦਾ ਸੰਸਕਾਰ ਹੋਇਆ।
ٹھیک ہے جی، ٹھیک۔
اوہ ਤੇ ਸਮਾਧੀ ਹੈ ਨਾ۔
اچھا، اوکے جی۔
اوہناں کہیا جی میرا ਕੋਈ ਉਸ ਤਰ੍ਹਾਂ ਨਾ ਕਰਨਾ کیونکہ ਮੈਂ ਤੇ
ٹھیک ہے جی۔
اوہ پارک ہے اوہناں دے نام دا۔
آہ ਸਾਹਮਣੇ ਬਣੀ ਆ۔ ਇਹ ਜੀ ਸਰਦਾਰ ਗੁਰਬਖਸ਼ ਸਿੰਘ ਹੋਣਾਂ ਦੀ ਸਮਾਧ ਹੈ ਜੀ ਸਾਹਮਣੇ। ਕਵੀ ਹੁੰਦੇ ਆ ਕੋਮਲ, ਜਿਹੜੇ ਕਵੀ ਅਸਲੀ ਕਵੀ ਹੁੰਦੇ ਆ, ਸਾਡੇ ਵਰਗੇ ਨਹੀਂ, ਜਿਹੜੇ ਦਿਮਾਗ ਦੇ ਜ਼ੋਰ ਨਾਲ ਲਿਖਦੇ ਆ, ਜਿਹੜੇ ਦਿਲ ਦੇ ਜ਼ੋਰ ਨਾਲ ਲਿਖਦੇ ਆ। ਇਹ ਯਾਦ ਬਣੀ ਆ ਜੀ ਗੁਰਬਖਸ਼ ਸਿੰਘ ਹੋਣਾਂ ਦੀ, ਗੁਰਬਖਸ਼ ਸਿੰਘ ਪ੍ਰੀਤਲੜੀ। ਤੇ ਹੁਣ ਮੈਂ ਉਹ ਜਿਹੜਾ ਭਵਨ ਆ, ਉਹ ਭਵਨ ਦੇ ਲਾਗੇ ਵੀ ਜਾਊਂਗਾ ਤੇ ਉੱਥੇ ਜਿਹੜੀ ਸਮਾਧ ਬਣੀ ਆ, ਉਹ ਬਣੀ ਆ ਇਹ ਨਾਨਕ ਸਿੰਘ ਨਾਵਲਕਾਰ ਹੋਣਾਂ ਦੀ। ਇੱਥੇ ਦੋ ਥੰਮ੍ਹ ਬਣੇ ਆ, ਇੱਕ ਤੇ ਲਿਖਿਆ ਮਾਲਣੀ, ਇੱਕ 'ਚ ਲਿਖਿਆ ਗੁਰਬਖਸ਼ ਸਿੰਘ। ਤੇ ਗੁਰਬਖਸ਼ ਸਿੰਘ ਦਾ ਘਰ ਵੇਖ ਲਓ ਜੀ, ਉਹਨਾਂ ਦੇ ਸਪੁੱਤਰ ਵੀ ਬਹੁਤ ਬਜ਼ੁਰਗ ਹੋ ਚੁੱਕੇ ਨੇ। ਤੇ ਹੁਣ ਮੈਂ ਇੱਥੋਂ ਜਾ ਕੇ ਤੇ ਉੱਥੇ ਦੀ ਵੀਡੀਓ ਬਣਾ ਲਾਂ, ਫਿਰ ਆਪਾਂ ਚੱਲਦੇ ਹਾਂ ਜੀ। ਚਲੋ ਠੀਕ ਹੈ ਜੀ। ਲਓ ਜੀ, ਮੈਂ ਆਇਆ ਸੀ ਤੇ ਅੱਜ ਉਹਨਾਂ ਦਾ ਈਸਟ ਡੇ ਆ, ਜਿਨ੍ਹਾਂ ਕੋਲ ਚਾਬੀ ਆ, ਜਿਹੜਾ ਕੇਅਰ ਟੇਕਰ ਆ। ਮੈਨੂੰ ਸਰਦਾਰ ਗੁਰਬਖਸ਼ ਸਿੰਘ ਹੋਣਾਂ ਦੇ ਬੇਟੇ ਮਿਲੇ ਆ, ਉਹ ਵੀ ਬਜ਼ੁਰਗ ਹੋ ਗਏ ਨੇ। ਤੇ ਉਹ ਕਹਿੰਦੇ ਵੀ ਅੱਜ ਵਿਖਾ ਤੇ ਦੇਣਾ ਸੀ, ਪਰ ਉਹ ਬੰਦਾ ਜਿਹੜਾ ਵਾ ਚਲ ਗਿਆ ਵਾ, ਉਹਨਾਂ ਦਾ ਆਪਣਾ ਦਿਨ ਮਨਾਉਣ ਡਿਆ ਵਾ। ਤੇ ਇਹ ਹਿਸਾਬ ਕਿਤਾਬ ਆ। ਤੇ ਅੰਦਰ ਤੁਹਾਨੂੰ ਮੈਂ ਸ਼ੇਅਰ ਕਰ ਦੇਣਾ ਥੋੜ੍ਹੀ ਬਹੁਤੀ ਜਾਣਕਾਰੀ, ਕੋਸ਼ਿਸ਼ ਕਰਨਾ ਸ਼ੇਅਰ ਕਰਨ ਦੀ। ਇਸੇ ਵੀਡੀਓ 'ਚ ਵੇਖ ਲਓ, ਅੰਦਰ ਤਸਵੀਰਾਂ ਨੇ ਤੇ ਪ੍ਰਿੰਟਿੰਗ ਪ੍ਰੈਸ ਵੀ ਇੱਕ ਸਾਈਡ ਤੇ ਹੈਗੀ ਆ, ਉਹ ਬੰਦ ਆ ਉਹ ਵੀ। ਇਹ ਆ ਹਿਸਾਬ ਕਿਤਾਬ। ਤੇ ਹੁਣ ਮੈਂ ਫੋਟੋ ਆਪਣੀ ਖਿੱਚਣਾ ਇੱਥੇ ਤੇ ਫਿਰ ਜਾਂਦੇ ਆਂ। ਨਾਂ ਵੀ ਉਹਨਾਂ ਦੱਸਿਆ ਸੀ, ਮੈਂ ਨਾਂ ਫਿਰ ਮੇਰੇ ਦਿਮਾਗ 'ਚੋਂ ਸਲਿੱਪ ਹੋ ਗਿਆ। ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ ਜਾਣਕਾਰੀ। ਚਲੋ, ਮੈਂ ਭਵਨ ਦੇ ਬਾਹਰ ਫੇਰ ਆ ਗਿਆ ਵਾਂ। ਆਹ ਬੜਾ ਨਜ਼ਾਰਾ ਖੂਬਸੂਰਤ ਆ। ਤੇ ਆਹ ਜਿਹੜੀ ਆਹ ਬਣੀ ਆ ਨਾ ਯਾਦਗਾਹ, ਇਹ ਬਣੀ ਆ ਨਾਵਲਕਾਰ ਨਾਨਕ ਸਿੰਘ ਨਾਵਲਕਾਰ ਦੀ। ਉਹਨਾਂ ਨੇ ਵੀ ਆਪਣਾ ਵਸੇਬਾ ਇੱਥੇ ਕਰ ਲਿਆ ਸੀ। ਬੋਰਡ ਉਹ ਲਿਖਿਆ, ਉਹ ਵੀ ਤੁਹਾਨੂੰ ਸੁਣਾਉਣਾ। ਨਾਨਕ ਸਿੰਘ ਨਾਵਲਿਸਟ, ਜਨਮ 4 ਜੁਲਾਈ 1897, ਚੱਕ ਹਮੀਦ, ਜ਼ਿਲ੍ਹਾ ਜੇਹਲਮ, ਪਾਕਿਸਤਾਨ। ਦੇਹਾਂਤ ਹੋਇਆ ਜੀ 28 ਦਸੰਬਰ 1971, preetnagar, ਜ਼ਿਲ੍ਹਾ ਅੰਮ੍ਰਿਤਸਰ ਵਿੱਚ। ਇਹ ਲਿਖਿਆ ਵਾ।
ਫੋਕਸ ਤਾਂ ਨਹੀਂ ਕਰਨ ਡਿਆ ਵੀ ਪਿੰਜਰਾ ਅੱਗੇ ਆਉਣ ਡਿਆ ਨਾ, ਆਹ ਜਿਹੜਾ ਗ੍ਰਿਲ। ਮੈਂ ਫੋਕਸ ਵੀ ਕਰਾ ਦਿੰਦਾ ਇੱਕ ਵਾਰੀ ਤੇ ਫਿਰ ਅਸੀਂ ਇੱਥੋਂ ਚੱਲ ਕੇ ਤੇ ਸਾਡੀ ਚੱਲੀਏ ਸਮਾਪਤੀ ਦੀ ਯਾਤਰਾ। ਆਹ ਵੇਖ ਲਓ, ਪੜ੍ਹ ਲਓ। ਚਲੋ ਜੀ, ਇਹ ਮੇਰੀ ਵੀਡੀਓ ਸੀ। ਹੁਣ ਮੇਰਾ ਪੈਂਡਾ ਪਿਆ ਵਾ, ਇੱਥੋਂ ਅੰਮ੍ਰਿਤਸਰ ਜਾਣਾ ਵਾ 30 ਕਿਲੋਮੀਟਰ, ਫਿਰ ਅੰਮ੍ਰਿਤਸਰ ਸਾਹਿਬ ਤੋਂ ਘਰ ਵਾਪਸੀ ਹੋਣੀ ਹੈ ਜੀ 60 ਕਿਲੋਮੀਟਰ, 90 ਕਿਲੋਮੀਟਰ। ਮੈਂ ਹੁਣ ਬੈਕ ਜਾਵਾਂ ਤੇ ਜਰਨੀ ਆਪਣੀ ਸਮਾਪਤ ਕਰੀਏ। ਵੀਡੀਓ ਚੰਗੀ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਨਵੀਂ ਜਿਹੀ ਵੀਡੀਓ ਦਾ ਇੰਤਜ਼ਾਰ ਰੱਖਿਓ ਤੇ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਨਵੀਆਂ ਸੰਭਾਵਨਾ ਨਾਲ ਤੇ ਨਵੇਂ ਸੋਰਸ ਨਾਲ, ਨਵੀਂ ਜਗ੍ਹਾ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਹੱਸਦੇ ਰਹੋ, ਵਸਦੇ ਰਹੋ ਜੀ।